ਹਾਂਜੀ ਪੰਜਾਬੀਓ, ਲੱਗਦਾ ਰੱਬ ਵੀ ਕਈ ਵਾਰੀ ਨਾ ਅਨਿਆਂ ਕਰ ਜਾਂਦਾ, ਬੇਇਨਸਾਫੀ ਕਰ ਜਾਂਦਾ। ਆ ਹੜ੍ਹਾਂ 'ਚ ਹੀ ਵੇਖ ਲਓ, ਜਦੋਂ ਵੀ ਹੜ੍ਹ ਆਉਂਦੇ ਆ, ਕੋਈ ਕੁਦਰਤੀ ਆਫਤ ਆਉਂਦੀ ਹੈ, ਇਹ ਸਾਡੇ ਵਰਗੇ ਮਾਤੜ ਆਮ ਲੋਕਾਂ ਦੇ ਘਰ ਬਰਬਾਦ ਕਰਦੀ ਹੈ, ਫਸਲ ਬਾੜੀਆਂ ਬਰਬਾਦ ਕਰਦੀ ਹੈ। ਕਿਤੇ ਇਹਨਾਂ ਖੂਨ ਪੀਣੀਆਂ ਜੋਕਾਂ ਲੀਡਰਾਂ ਦੇ ਘਰਾਂ ਤੱਕ ਪਾਣੀ ਨਹੀਂ ਗਿਆ, ਕਦੇ ਇਹਨਾਂ ਦੀਆਂ ਫੈਕਟਰੀਆਂ, ਇਹਨਾਂ ਦੇ ਕਾਰੋਬਾਰ ਨਹੀਂ ਨੁਕਸਾਨੇ ਗਏ। ਜਦੋਂ ਵੀ ਮਾਰਿਆ ਗਿਆ, ਆਮ ਕਿਸਾਨ, ਮਜ਼ਦੂਰ, ਛੋਟਾ ਵਪਾਰੀ ਮਾਰਿਆ ਗਿਆ, ਜਿਨ੍ਹਾਂ ਨੂੰ ਅੱਜ ਦੇ ਹਾਲਾਤਾਂ ਤੇ ਦੁੱਖ ਆਉਂਦਾ ਤੇ ਇਹਨਾਂ ਖੂਨ ਪੀਣੀਆਂ ਜੋਕਾਂ ਲੀਡਰਾਂ ਤੇ ਗੁੱਸਾ ਆਉਂਦਾ ਹੈ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਜੀ।